ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਡਾਇਰੈਕਟ ਮਿੰਨੀ ਫਾਰਮ ਦੇ ਵਿੱਚੋਂ ਕਵਰ ਕਰਦੇ ਵਾ। ਗਾਵਾਂ ਦਾ ਵੀਰ ਦਾ ਫਾਰਮ ਆ, ਇਹਨਾਂ ਦੇ ਵਿੱਚ ਇੱਕ ਸਾਹਮਣੇ ਸਕਰੀਨ ਤੇ ਜੇ ਆਪਾਂ ਬੈਠ ਦੇਖ ਰਹੇ ਆ, ਇਹ ਫੋਰ ਸੇਲ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਬਾਈ ਜੀ ਆਪਣਾ।
ਮੇਰਾ ਨਾਮ ਜੀ ਗੁਰਜੀਤ ਸਿੰਘ ਆ ਜੀ, ਪਿੰਡ ਸਾਡਾ ਨਵਾਂ ਡੱਲਾ ਵਾ ਤੇ ਤਹਿਸੀਲ ਸਾਨੂੰ ਜਗਰਾਉਂ ਪੈਂਦੀ ਹੈ ਜੀ।
ਜਗਰਾਉਂ ਸ਼ਹਿਰ ਤੋਂ ਸਾਰਾ 5 ਕਿਲੋਮੀਟਰ ਦੂਰੀ ਹੈਗਾ ਨਾ?
ਹਾਂਜੀ, 5 ਕਿਲੋਮੀਟਰ ਹੈ ਜੀ।
ਤੇ ਜ਼ਿਲ੍ਹਾ ਪੈ ਗਿਆ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਜੀ, ਤੇ ਆ ਗਿਆ ਪਿੰਡ ਨਵਾਂ ਡੱਲਾ ਹਨਾ, ਨਹਿਰ ਟੱਪਣ ਸਾਰੀ।
ਹਾਂ, ਨਹਿਰ ਟੱਪਣ ਸਾਡਾ ਨਵਾਂ ਡੱਲਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
98785 85146।
98785
85146।
85146।
ਹਾਂਜੀ।
ਤੇ ਆਪਣਾ ਜਿਹੜਾ ਸੈਟਅਪ ਗਾਵਾਂ ਦਾ ਆਪਣਾ ਪ੍ਰਬੰਧ ਇਹ ਦੇਖਿਆ ਵੀ ਨਵਾਂ ਹੀ ਸੈਟਅਪ ਕਰਿਆ ਵਾ ਹਨਾ?
ਹਾਂਜੀ।
ਤੇ ਕਿੰਨੇ ਕੁ ਟਾਈਮ ਤੋਂ ਗਾਵਾਂ ਦੇ ਕੰਮ ਕਰ ਰਹੇ ਆਪਾਂ?
ਗਾਵਾਂ ਦਾ ਕੰਮ ਤਾਂ ਜੀ ਅਸੀਂ ਪੁਰਾਣਾ ਹੀ ਕਰ ਰਹੇ ਹਾਂ ਜੀ, ਬਹੁਤ ਟਾਈਮ ਤੋਂ।
ਜੀ।
ਪਹਿਲਾਂ ਅਸੀਂ ਬੰਨ੍ਹ ਕੇ ਰੱਖਦੇ ਪਸ਼ੂ।
ਅੱਛਾ, ਉਹ ਘਰੇ ਅੰਦਰ ਆਪਣੇ ਖੋਲੀਆਂ ਵਗੈਰਾ ਮੈਂ ਦੇਖੀਆਂ ਹਨਾ?
ਹਾਂ, ਹਾਂਜੀ, ਉੱਧਰ ਬੰਨ੍ਹ ਕੇ ਰੱਖਦੇ। ਹੁਣ ਜੀ ਜਾਣੀ ਹੋ ਗਏ 8 ਮਹੀਨੇ ਹੋ ਗਏ ਹੁਣ ਅਸੀਂ ਇੱਧਰ।
ਅੱਛਾ, ਹੁਣ ਇਹ ਨਵੇਂ ਸੈਟਅਪ ਦੇ ਵਿੱਚ ਇੱਧਰ ਆਪਾਂ ਤਿਆਰ ਕਰ ਲਏ।
ਹਾਂਜੀ, ਇੱਧਰ ਤਿਆਰ ਕਰ ਲਿਆ ਅਸੀਂ।
ਅੱਛਾ।
ਹੁਣ ਜਾਣੀ ਆਪਦੀ ਬਰੀਡ ਤੇ ਜ਼ਿਆਦਾ ਜ਼ੋਰ ਦੇ ਰਹੇ ਹਾਂ, ਗਾਵਾਂ ਮੁੱਲ ਨਹੀਂ ਲਈਆਂ।
ਅੱਛਾ, ਕਹਿੰਦਾ ਆਪਾਂ ਸੈਟਅਪ ਦੀ ਨਹੀਂ ਆਪਾਂ ਦਿਮਾਗ 'ਚ ਸੋਚ ਲਈ ਸੀ, ਉਦੋਂ ਪਹਿਲਾਂ ਆਪਾਂ ਸੀਮਣਾ ਵਗੈਰਾ ਤੇ ਗੌਰ ਕਰਨੀ ਸਟਾਰਟ ਕਰਤੀ।
ਹਾਂਜੀ।
ਤੇ ਹਾਈਐਸਟ ਪੀਕ ਦੁੱਧ ਕਿੰਨੇ ਕੁ ਬੈਠ ਤੱਕ ਆਪਾਂ ਚੋਲੀ ਜਿਹੜੀ?
ਅਸੀਂ 37 38 ਲੀਟਰ ਚੋਲੇ।
ਅੱਛਾ, ਕਹਿੰਦਾ ਆਪਾਂ 35 ਕਿਲੋ ਤੋਂ ਅਬੱਬ ਵਾਲਾ ਦੁੱਧ ਆਪਾਂ ਚੋਲਿਆ ਗਾਂ ਦਾ।
ਹਾਂਜੀ, ਚੋਲੇ।
ਤੇ ਜਿਹੜੀ ਅੱਜ ਆਪਾਂ ਵੱਛੀ ਕਰੀਏ ਵਿਕਾਊ, ਇਹ ਵੀਰੇ ਕਿਹੜੇ ਸੀਮਨ ਦੀ ਆਏਗੀ ਤੇ ਕਿਹੜਾ ਸੂਆ, ਕੀ ਇਹਦਾ ਪਿਛੋਕੜ ਆ?
ਹਾਂਜੀ। ਇਹਦਾ ਹੀ ਸੂਆ ਦਾ ਦੂਜਾ ਦੂਜਾ ਬਾਈ, ਇਹ ਹੈਗੀ ਆਪ ABS ਦੇ ਕਿਸੇ ਸੀਮਨ ਦੀ।
ਅੱਛਾ।
ਸਾਨੂੰ ਇਹਦਾ ਸੀਮਨ ਨਹੀਂ ਉਹ ਪਤਾ ABS ਦਾ ਕਿਹੜਾ, ਜਾਣੀ ਇਹਦੇ ਜਿਹੜਾ ਲੱਗਿਆ ABS beast ਦਾ ਲਾਇਆ।
ਅੱਛਾ, ABS ਦੇ ਬੀਸਟ ਤੋਂ ਅੱਗੇ ਇਹ ਗੱਭਣ ਆ।
ਹਾਂਜੀ।
ਅੱਜ ਇਹਦੇ ਸੂਣ ਦੇ ਦਿਨ ਕਿੰਨੇ ਬਾਕੀ ਪਏ ਆ?
ਇਹ ਜੀ 30 ਤਰੀਕ ਨੂੰ ਦਿਨ ਇਹਦੇ ਪੂਰੇ ਆ ਜੀ।
ਅੱਛਾ, ਲਗਭਗ ਅੱਜ ਹੋ ਗਈ 24 ਖਣੀ 25 ਹਨਾ, 24।
24 ਤਰੀਕ ਹੈ।
6 ਦਿਨ ਇਹਦੇ ਸੂਣ ਦੇ ਪੈਂਡਿੰਗ ਪਏ ਆ।
ਹਾਂਜੀ।
ਤੇ ਪਹਿਲੇ ਸੂਏ ਆਪਣੇ ਕੋਲੇ ਪੀਕ ਦੁੱਧ ਕਿੰਨਾ ਰਿਹਾ ਇਹਦਾ ਵੀ ਹਾਈਐਸਟ ਜਿਹੜਾ ਚੋਇਆ ਆਪਾਂ?
ਹਾਂਜੀ, ਇਹਦਾ 32 33 ਲੀਟਰ ਤਾਂ ਅਸੀਂ ਆਪ ਆਪਦੇ ਹੱਥੀਂ ਚੋਇਆ।
ਅੱਛਾ, ਪਲੂਣ ਦਾ ਦੁੱਧ ਆਪਾਂ 30 ਕਿਲੋ ਮੰਨ ਕੇ ਚੱਲੀਏ ਵੀ 30 ਕਿਲੋ ਦੁੱਧ।
ਹਾਂ, ਚਲੋ 30 ਮੰਨੋ ਜੀ, ਅਸੀਂ 32 ਵੀ ਨਹੀਂ ਕਹਿੰਦੇ, ਅਸੀਂ ਆਪਦੇ ਹੱਥੀਂ ਚੋਇਆ, ਚਲੋ 30 ਕਹਿੰਦੇ ਆਪਾਂ ਚਲੋ।
ਅੱਛਾ, ਮਸ਼ੀਨੀ ਚਵਾਈ ਕਹਿੰਦੇ ਹੁਣ ਜਿਵੇਂ ਤੁਸੀਂ ਕਹਿੰਦੇ ਵੀ 7-8 ਮਹੀਨੇ ਇੱਧਰ ਸ਼ਿਫਟ ਕੀਤੇ ਨੂੰ ਹੋਇਆ, ਫਿਰ ਉਦੋਂ ਪੀਕ ਇਹਦਾ ਚੋਇਆ ਜਦੋਂ ਆਪਾਂ ਅੰਦਰ ਬੰਨੇ ਤੇ ਚੋਇਆ ਵਾ?
ਹਾਂਜੀ। ਹਾਂਜੀ, ਉੱਥੇ ਮਸ਼ੀਨ ਨਾਲ ਚੋ ਲੈਂਦੇ, ਹੱਥੀਂ ਵੀ ਚੋ ਲੈਣੇ ਆ, ਸਾਡੀਆਂ ਸਾਰੀਆਂ ਗਾਵਾਂ ਜਿਹੜੀਆਂ ਹੱਥੀਂ ਵੀ ਚੋ ਸਕਦੇ ਆ, ਮਸ਼ੀਨ ਨਾਲ ਵੀ ਚੋ ਲੈਣੇ ਆ।
ਅੱਛਾ, ਕਹਿੰਦੇ ਵਾ 30 ਕਿਲੋ
ਹਾਂ, ਕਿਉਂਕਿ ਕਈ ਵਾਰੀ ਲਾਈਟ ਚਲੀ ਜਾਂਦੀ, ਹੱਥੀਂ ਵੀ ਚੋ ਦਿੰਦੇ ਆ ਜੀ।
ਜੀ, ਕਹਿੰਦਾ ਵਾ ਕੋਈ ਇਹਨਾਂ ਨੂੰ ਮੰਨ ਕੇ ਚੱਲੋ ਵੀ ਮੈਟਰ ਵਾਲੀ ਕਰਦੀ ਗੱਲ ਵੀ।
ਨਹੀਂ, ਕੋਈ ਸੰਬੰਧ ਨਹੀਂ ਜੀ।
ਜੀ, ਤੇ ਐਤਕੀ ਸੀਮਨ ਲੱਗਿਆ ABS ਦਾ?
ਬੀਸਟ ਦਾ ਜੀ।
ਬੀਸਟ ਦਾ ਸੈਕਸਡ ਲੱਗਿਆ, ਨਾਨ ਸੈਕਸਡ?
ਨਹੀਂ, ਨੌਨ ਸੈਕਸ।
ਅੱਛਾ, ਨਾਨ ਸੈਕਸਡ ਸੀਮਨ ਲੱਗਿਆ। ਤੁਹਾਡੇ ਤਜਰਬੇ ਦੇ ਹਿਸਾਬ ਨਾਲ ਵੀ ਗਾਂ ਦੇ ਹਿਸਾਬ ਨਾਲ ਵੀ ਉਮੀਦ ਹੈ ਇਸ ਵਾਰ ਆਪਾਂ ਨੂੰ ਕਿੰਨੀ ਕੁ ਆ?
ਹੁਣ ਅਸੀਂ ਤਾਂ ਕਹਿੰਦੇ ਜੀ, ਅਸੀਂ ਆਪ ਹਜੇ ਕਹਿੰਦੇ ਅਸੀਂ 40 42 ਲੀਟਰ ਆਰਾਮ ਨਾਲ, ਕਿਉਂਕਿ ਠੰਡ ਦਾ ਸਮਾਂ ਜੀ, ਕਿਉਂਕਿ ਇੰਨਾ ਤਾਂ ਆਰਾਮ ਨਾਲ ਦਊਗੀ ਇਹ।
ਜੀ। ਅੱਛਾ, ਗਾਂ ਜਿਵੇਂ ਕਹਿੰਦੇ ਵੀ ਠੰਡ ਨੂੰ ਮੰਨਦੀ ਤੁਰੀ ਜਾਂਦੀ ਆ ਤੇ ਉਸ ਹਿਸਾਬ ਨਾਲ ਦੁੱਧ ਪੈਦਾ ਕਰਦੀ ਤੁਰੀ ਜਾਂਦੀ ਆ।
ਹਾਂਜੀ। ਹਾਂਜੀ।
ਵੀ ਇਹਨੂੰ ਬੈੜ ਨੂੰ ਸਾਂਭਣ ਵਾਲਾ ਬੰਦਾ ਚਾਹੀਦਾ ਵੀ ਜੱਟ ਸੌ ਦਾ ਮੰਨ ਕੇ ਚੱਲੀਏ ਵੀ ਖਰੀਦਣ ਵਾਲਾ ਘੱਟ ਤੋਂ ਘੱਟ 30, ਵੀ ਚੰਗੀ ਸੇਵਾ ਵਾਲਾ ਹਾਈਐਸਟ 35 ਕਿਲੋ ਦੁੱਧ ਇਹ ਤੋਂ ਲੈ ਸਕਦਾ ਗਾ।
ਹਾਂਜੀ, ਲੈ ਵੱਧ ਲੈ ਸਕਦਾ ਜੀ, ਜਾਣੀ ਚਲੋ ਜਿਵੇਂ ਵੀ ਆ, ਚੱਲ ਜਾਣੀ ਉਹ ਜਿਹੀ ਜੀ ਕੋਈ ਸੇਵਾ ਕਰੂ, ਉਹ ਜਿਹਾ ਦੁੱਧ ਚੋ ਸਕਦਾ।
ਜੀ। ਤੇ ਜਦੋਂ ਆਪਾਂ ਡਰਾਈ ਕਰੀਏ ਲਗਭਗ ਕਿੰਨਾ ਕੁ ਦੁੱਧ ਸੀਗਾ ਉਦੋਂ ਇਹਦਾ?
ਇਹਦਾ ਡਰਾਈ ਜਦੋਂ ਕੀਤਾ ਜੀ, 15 ਲੀਟਰ ਦੀ ਡਰਾਈ ਕਰੀ।
ਅੱਛਾ, 15 ਲੀਟਰ ਟਿਊਬਾਂ ਵਗੈਰਾ ਚੜਾ ਕੇ ਥਣ ਤੋਂ ਓਕੇ ਬਿਲਕੁਲ
ਹਾਂਜੀ, ਥਣ ਹੋ ਗਿਆ ਜਮਾ, ਠੰਡੀ ਸੀਲ ਆਈ, ਕੋਈ ਮਤਲਬ ਨਹੀਂ ਇਹਨੂੰ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਕੋਈ ਨਹੀਂ ਇਹਨੂੰ ਹੈਗਾ।
ਜੀ। ਤੇ ਰੇਟ ਵਗੈਰਾ ਦਾ ਕੀ ਰਹੂਗਾ?
ਰੇਟ ਇਹਦਾ ਜੀ 1,40,000।
ਅੱਛਾ, 1,40,000, ਮੌਕੇ ਤੇ ਗੁੰਜਾਇਸ਼ ਕਰ ਦਾਂਗੇ।
ਹਾਂ ਜੀ, ਕੋਈ ਮਾਨਤਾਨ ਕਰ ਦਾਂਗੇ, ਬਾਕੀ ਰੇਟ ਹੀ ਹੋ ਜਾਂਦਾ ਜੀ।
ਤੋਰੀ ਬਾਰ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਬਾਡੀ ਸਟਰਕਚਰ ਵਗੈਰਾ। ਦੂਸਰਾ ਸੂਆ ਵੈੜ ਸੂ ਰਹੀ ਹੈ, ਸੂਣ ਦੇ ਵਿੱਚ ਇਹਦੇ ਅੱਜ 6 ਦਿਨ ਪੈਂਡਿੰਗ ਪਏ ਆ। 1,40,000 ਰੁਪਏ ਬਾਈਆਂ ਨੇ ਇਹਦਾ ਕੀਤਾ ਗਾ rate. So body structure, face quality ਵਗੈਰਾ ABS ਦੇ ਸੀਮਨ ਦੀ ਹੈਗੀ, ਚੰਗਾ ਅੱਗੇ ਵਧੀਆ ਇਹਦੇ ਸੀਮਨ ਲੱਗਿਆ ਵਾ। ਇੱਕ ਹਫਤਾ ਸੂਣ ਚ ਬਾਕੀ ਪਿਆ। ਚੰਗੀ ਕੇਅਰ ਵਾਲਾ ਵੀਰ ਹੋਇਆ, ਜਿਹਦੇ ਵਾਤਾਵਰਨ ਇਸ ਤਰ੍ਹਾਂ ਸਿਸਟਮ ਬਣਿਆ ਹੋਇਆ, ਤਾਂ ਉਹ ਵੀ ਨਾ ਤੋਂ 35 ਤੋਂ ਵੱਧ ਦੁੱਧ ਚੋ ਸਕਦਾ, ਪਰ ਤੁਸੀਂ 32 33 ਮੰਨ ਕੇ ਬੇਸ਼ੱਕ ਪਰਚੇਸ ਕਰ ਲਿਓ, ਪਰ ਬੈੜ 35 ਤੋਂ ਵੀ ਅਬਵ ਵਾਲੀ ਹੈਗੀ ਆ। ਸੋ ਥਣਾਂ ਦੇ ਵਿੱਚ ਸਪੇਸ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਤੇ ਬਾਕੀ ਮੇਨ ਗੱਲ, ਚਾਰੋ ਚੂਰੂ ਤੰਦਰੁਸਤ ਪੂਰੀ ਫੁੱਲ ਆ ਜਾਵਾਂ ਹਨਾ
ਹਾਂਜੀ, ਕੋਈ ਇਹਨੂੰ ਹੈ ਨਹੀਂ, ਜਿਹੜਾ ਕੋਈ ਮਰਜ਼ੀ ਪਾਈ ਚੱਲੋ।
ਜੀ।
ਲੇਵਾ ਤਾਂ ਹੈ ਜੀ, ਹੋਰ ਵੀ ਬਹੁਤ ਜ਼ਿਆਦਾ ਬਣਾਉਂਦੀ ਰਹਿੰਦੀ ਹੈ, ਇਸ ਤੋਂ ਜ਼ਿਆਦਾ ਤਿਆਰ ਹੁੰਦੀ ਹੈ ਜੀ।
ਅੱਛਾ ਹਜੇ ਤੇ ਬਾਕੀ ਲੇਵਾ ਜਿਹੜਾ ਕਹਿੰਦੇ ਵੀ ਖੁੱਚਾਂ ਤੋਂ ਉੱਪਰ ਵਾਲਾ ਸਟ੍ਰੈਚ ਲੇਵਾ ਜਮਾ ਹਨਾ। ਸੋ ਵੀਰੋ, ਲੇਵਾ ਦੇਖੋ ਇੱਕ ਵਾਰ ਜਮਾ ਨੇੜ ਤੋਂ ਆਪਾਂ ਦਿਖਾ ਦਿੰਦੇ ਹਾਂ। ਥਣ ਚਾਰੇ ਨਿਖੜਵੇਂ, ਹੱਥੀ ਚਵਾਈ ਮਸ਼ੀਨੀ ਦੋਨੇ ਟਾਈਪ ਨਾਲ ਵੀਰਾਂ ਨੇ ਦੁੱਧ ਇਹਦਾ ਚੋਇਆ ਹੋਇਆ। ਤੇ ਬਾਈ ਜੀ, ਨੰਬਰ ਐਡਰੈਸ ਇੱਕ ਵਾਰੀ ਫੇਰ ਬੋਲ ਦਿਓ ਆਪਣਾ
ਆਪਣਾ ਪਿੰਡ ਜੀ ਨਵਾਂ ਡੱਲਾ, ਜਗਰਾਉਂ ਦੇ ਕੋਲੇ ਆ ਜੀ, ਜ਼ਿਲ੍ਹਾ ਲੁਧਿਆਣਾ ਵਾ।
ਜੀ।
ਨੰਬਰ ਮੇਰਾ ਹੈਗਾ 98785 85146।
ਅੱਛਾ, ਕਹਿੰਦਾ ਵਾ ਘਰੇਲੂ ਬੰਦਾ ਜਿਹਨੇ ਵੀ ਲੈਣੀ ਹੈ ਵੀ ਪੂਰੀ ਤਸੱਲੀ ਆਪਣੇ ਕਰਨੇ।
ਹਾਂ, ਪੂਰੀ ਤਸੱਲੀ ਨਾਲ ਲੈ ਸਕਦਾ ਜੀ।
ਤੇ ਬਾਕੀ ਗੱਲ ਵੈਕਸੀਨ ਵਗੈਰਾ ਵੀ ਸਭ ਕੁਝ ਹੋਇਆ ਹੋਊ ਆਪਣਾ, ਕਿਉਂਕਿ ਫਾਰਮ ਦਾ ਕੰਮ ਆ, ਸਾਰਾ ਕੁਝ ਆਪਾਂ ਧਿਆਨ ਰੱਖਦੇ ਆ ਨਾ
ਹਾਂਜੀ, ਵੈਕਸੀਨ ਵਗੈਰਾ ਹੋਇਆ। ਹਾਂ, ਹਾਂਜੀ, ਤਕਰੀਬਨ ਸਾਡੀ ਘਰ ਦੀ ਬਰੀਡ ਆ ਜੀ। ਹੁਣ ਵੱਛੀਆਂ ਦੇਖ ਲਓ ਜੀ, ਅਸੀਂ ਆਪਦੀਆਂ ਤਿਆਰ ਕਰ ਰਹੇ ਹਾਂ, ਜਾਣੀ ਜ਼ਿਆਦਾ ਪਸ਼ੂ ਉਸ ਹਿਸਾਬ ਨਾਲ ਲੈ ਨਹੀਂ ਰਹੇ, ਜਾਣੀ ਆਪਦੇ ਤੇ ਜ਼ਿਆਦਾ ਸੀਮਨ ਵਗੈਰਾ ਤੇ ਜੋਰ ਦੇ।
ਜੀ। ਅੱਛਾ, ਕਹਿੰਦਾ ਵਾ ਕਿ ਆਪਾਂ ਸੈਟਅਪ ਤਿਆਰ ਕਰ ਲਿਆ ਵੀ ਉਹ ਪੋਰਸ਼ਨ ਵਗੈਰਾ ਇਹਨਾਂ ਦੇ ਬਣ ਗਏ, ਵੀ ਅੱਗੇ ਨਿਊ ਜਨਰੇਸ਼ਨ ਇਹਨੇ ਜਿਵੇਂ ਆਈ ਗਈ ਵੀ ਉਹ ਵੀ ਨਸਲ ਬਰੀਡ ਤਿਆਰ ਹੋਈ,
ਹਾਂ, ਸੈਟਅਪ। ਹਾਂਜੀ, ਹਾਂ, ਨਹੀਂ ਵੀ ਜਾਣੀ ਦਾ ਖੋਲ ਲੈ, ਬਾਹਰੋਂ ਲੈ ਕੇ ਪਸ਼ੂ ਆਏ ਬੰਨ ਲੈ, ਨਹੀਂ ਆਉਂਦੀ।
ਉਹ 'ਚ ਥੋੜੀ ਪ੍ਰੋਬਲਮ ਆ ਜਾਂਦੀ ਬੰਦੇ ਨੂੰ ਹਨਾ, ਕਿਉਂਕਿ ਹੁਣ ਤੁਸੀਂ ਸੈਟਅਪ ਤਿਆਰ ਕਰਿਆ, ਪਹਿਲਾਂ ਪਸ਼ੂ ਪੰਜ ਸੱਤ ਆਪਦੇ ਸੀਗੇ, ਉਹ ਨਾਲ ਜੁੜਨੇ ਸਟਾਰਟ ਹੋ ਗਏ।
ਹਾਂਜੀ, ਫਿਰ ਕਈ। ਹਾਂਜੀ, ਹਾਂ, ਜੁੜਨੇ ਸਟਾਰਟ ਹੋ ਗਏ।
ਜਿਹਦੇ ਵਿੱਚ ਬੰਦਾ ਨਵਾਂ ਸੈਟਅਪ ਤਿਆਰ ਕਰ ਲੈਂਦਾ, 1.5-2 ਲੱਖ ਦਾ ਭਾਅ ਲਾ ਲੈਂਦਾ ਗਾਵਾਂ ਦਾ, ਉਹ 'ਚ ਫਿਰ ਥੋੜਾ ਲਾਸ ਜ਼ਿਆਦਾ ਆਉਂਦਾ ਹਨਾ।
ਹਾਂਜੀ,
ਤੇ ਕਿਵੇਂ ਲੱਗਿਆ ਤੁਹਾਨੂੰ ਕੰਮ ਇਹ ਵਧੀਆ ਬੈਟਰ ਆ ਕੰਮ ਜਮਾ?
ਕੰਮ ਬਹੁਤ ਵਧੀਆ ਜੀ, ਜੇ ਆਪਾਂ ਆਪ ਹੱਥੀਂ ਮਿਹਨਤ ਕਰਦੇ ਹਾਂ ਫੇਰ ਬਹੁਤ ਵਧੀਆ ਜੀ।
ਅੱਛਾ, ਕਹਿੰਦਾ ਬਾਬ ਜੇ ਕੋਈ ਬੰਦਾ 15-17 ਹਜ਼ਾਰ ਦੀ ਜੌਬ ਨਾਲੋਂ ਤਾਂ ਕੰਮ ਜ਼ਿਆਦਾ ਬੈਟਰ ਹੀ ਆ।
ਨਹੀਂ, ਵਧੀਆ ਹੀ, ਘਰ ਦਾ ਕੰਮ ਆ, ਨਾਲੇ ਬੰਦਾ ਕੰਮ ਲੱਗਿਆ, ਨਾਲੇ ਸ਼ੌਂਕ ਆ ਜੀ।
ਜਾਇਜ਼ ਗੱਲ ਆ। ਸੋ ਵੀਰੋ, ਵੀਰ ਦੇ ਪਿੰਡ ਨਵਾਂ ਡੱਲਾ ਜਗਰਾਉਂ ਦੇ ਨੇੜੇ, ਕੋਈ ਵੀ ਵੀਰ ਪਸੰਦ ਹੋ, ਚਾਹਵਣ ਹੋਵੇ ਇਸ ਬੈੜ ਨੂੰ ਖਰੀਦਣ ਦਾ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।